ਅੱਜ 2025 ਦਾ ਵਰ੍ਹਾ ਅਲਵਿਦਾ ਕਹਿ ਰਿਹਾ ਤੇ 2026 ਨੂੰ ਜੀ ਆਇਆਂ ਕਿਹਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਕੁਝ ਨੌਜਵਾਨਾਂ ਵੱਲੋਂ ਹੁੜਦੰਗ ਮਚਾਇਆ ਜਾਂਦਾ ਹੈ। ਇਸ ਨੂੰ ਲੈ ਕੇ 4 ਐਸਪੀ, 13 ਡੀਐਸਪੀ ਸਮੇਤ 590 ਦੇ ਕਰੀਬ ਫੋਰਸ ਤਾਇਨਾਤ ਕੀਤੀ ਗਈ ਹੈ, ਤਾਂ ਕਿ ਲੋਕ ਨਵੇਂ ਸਾਲ ਦੀ ਖੁਸ਼ੀ ਸੁੱਖ ਸ਼ਾਂਤੀ ਨਾਲ ਮਨਾਉਣ।
ਕਿ ਨਵੇਂ ਸਾਲ, New Year ਈਵ ਦੇ ਮੱਦੇਨਜ਼ਰ Bathinda Police ਵੱਲੋਂ ਬਹੁਤ ਹੀ ਡੀਟੇਲ ਸਿਕਿਉਰਿਟੀ ਅਰੇਂਜਮੈਂਟਸ ਅੱਜ ਪਲਾਨ ਕੀਤੇ ਗਏ ਹੈ। ਸਾਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਚਾਰ ਐਸਪੀਜ਼ ਹੈ, 13 ਡੀਐਸਪੀ ਔਰ ਅਰਾਊਂਡ 590 ਦੇ ਕਰੀਬ ਜਿਹੜੀ ਫੋਰਸ ਹੈ, ਆਲਸੋ ਇਨਕਲੂਡਿੰਗ ਸਾਰੇ ਐਸਐਚਓ, ਚੌਂਕੀ ਇੰਚਾਰਜਸ ਔਰ ਯੂਨਿਟ ਹੈਡਸ, ਇਹਨਾਂ ਸਾਰਿਆਂ ਨੂੰ ਅਸੀਂ ਅੱਜ ਸ਼ਾਮ ਨੂੰ ਡਿਊਟੀ ਡਿਪਲੋਏ ਕਰਨੀ ਹੈ। ਜਿੱਥੇ ਜਿੱਥੇ New Year ਦਾ ਕੋਈ ਮੇਨ ਏਰੀਆ 'ਚ ਸੈਲੀਬ੍ਰੇਸ਼ਨਸ ਹੈ, ਕੋਈ ਇੰਪੋਰਟੈਂਟ ਸਿਟੀ ਏਰੀਆਜ਼ ਹੈ ਜਿੱਥੇ ਜ਼ਿਆਦਾ ਲੋਕਾਂ ਦੀ ਫੁੱਟਫਾਲ ਹੋਏਗੀ, ਔਰ ਵੱਖ-ਵੱਖ ਨਾਕੇ ਲਾ ਕੇ ਸਾਡੀ ਮੋਬਾਈਲ ਟੀਮਾਂ ਵੀ ਬਾਹਰ ਹੋਣਗੀਆਂ ਔਰ ਸਪੈਸ਼ਲੀ ਕੋਈ ਜੇ ਹੁੜਦੰਗ ਕਰਦਾ ਤੇ ਉਹਨਾਂ ਤੇ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਲਵਾਂਗੇ ਤੇ ਕੋਈ ਓਪਨ 'ਚ ਡਰੰਕਨ ਡਰਾਈਵਿੰਗ ਦੇ ਵੀ ਅਸੀਂ ਐਨਫੋਰਸਮੈਂਟ ਕਰਾਂਗੇ। ਸੋ ਜਿਹੜੇ ਵੀ ਇਸ ਤਰ੍ਹਾਂ ਦੇ ਓਕੇਜ਼ਨਸ ਤੇ ਸਿਕਿਉਰਿਟੀ ਦੇ ਰਿਲੇਟਡ ਅਰੇਂਜਮੈਂਟਸ ਹੁੰਦੇ, ਉਹਦੇ ਅਸੀਂ ਪੁਖਤਾ ਇੰਤਜ਼ਾਮ ਅੱਜ ਕੀਤੇ ਹੋਏ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਇਹੀ ਹੈ ਜੀ ਕਿ ਸੈਲੀਬ੍ਰੇਸ਼ਨ ਕਰਨ ਦਾ ਸਾਰਿਆਂ ਨੂੰ ਰਾਈਟ ਹੈ, but please celebrate peacefully and responsibly, ਕਿਉਂਕਿ ਨਵਾਂ ਸਾਲ ਦੀ ਸ਼ੁਰੂਆਤ ਪੋਜ਼ਿਟਿਵ ਨੋਟ ਤੇ ਹੋਣੀ ਚਾਹੀਦੀ ਹੈ। Police ਔਰ ਲਾਅ ਐਨਫੋਰਸਮੈਂਟ ਏਜੰਸੀਜ਼ ਵੀ ਨਹੀਂ ਚਾਹੁੰਦੀਆਂ ਕਿ ਕਿਸੇ ਦਾ ਤਿਉਹਾਰ ਖਰਾਬ ਹੋਏ, but with duty also comes responsibility. ਤੋ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ in advance, and I hope ਕਿ ਸਾਡਾ ਅਗਲਾ ਸਾਲ ਇਸ ਤੋਂ ਵੀ ਬਹੁਤ ਅੱਛਾ ਨਿਕਲੇ।
ਕਿੰਨੇ ਮੁਲਾਜ਼ਮ ਲਾਏ ਗਏ ਨੇ? ਰਾਤ ਦੀ ਡਿਊਟੀ ਦੀ ਗੱਲ ਕੀਤੀ ਜਾਵੇ, ਕਾਫੀ ਵੀਡੀਓ ਵਾਇਰਲ ਹੁੰਦੀ ਹੈ ਕਿ ਕਾਫੀ ਮੁਲਾਜ਼ਮ ਡਰਿੰਕ ਵੀ ਕਰ ਲੈਂਦੇ ਨੇ, ਉਹਨਾਂ ਨੂੰ ਕੀ
ਫੋਰਸ ਕਿੰਨੀ ਜ਼ਿਆਦਾ ਤੈਨਾਤ ਕੀਤੀ ਮੈਮ ਫੀਲਡ ਦੇ ਵਿੱਚ?
ਦੇਖੋ ਜੀ, ਅਸੀਂ ਆਲਮੋਸਟ 5 ਵਜੇ ਤੋਂ ਲੈ ਕੇ ਸਾਡੀ ਮਿਡਨਾਈਟ ਤੱਕ ਦੀ ਡਿਪਲੋਇਮੈਂਟ ਹੈ। ਉਹਦੇ 'ਚ ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਸਾਡੇ ਚਾਰ ਐਸਪੀ, 13 ਡੀਐਸਪੀ ਔਰ 590 ਦੇ ਕਰੀਬ ਅਸੀਂ ਫੋਰਸ ਡਿਪਲੋਏ ਕੀਤੀ ਹੈ, ਪਰ ਇਹ ਪੂਰੇ ਡਿਸਟ੍ਰਿਕਟ ਦੀ ਮੈਂ ਫਿਗਰ ਦੱਸ ਰਹੀ ਹਾਂ। ਔਰ ਸਾਡੀ ਰੂਟੀਨ 'ਚ ਡੇਲੀ ਹੀ ਦੋ ਜੀਓ ਨਿਕਲਦੇ ਹੀ ਨਿਕਲਦੇ ਆ ਬਾਹਰ ਔਰ ਚਾਰ ਪੰਜ ਸਾਡੇ ਇੰਸਪੈਕਟਰ ਰੈਂਕ ਦੇ ਆਫੀਸਰਸ ਹੁੰਦੇ। ਔਰ ਡਰਿੰਕ ਦੀ ਜਦੋਂ ਵੀ ਸਾਨੂੰ ਕਿਸੇ ਵੀ ਮੁਲਾਜ਼ਮ ਦੀ ਸ਼ਿਕਾਇਤ ਆਉਂਦੀ ਔਨ ਡਿਊਟੀ, ਤਾਂ ਅਸੀਂ ਉਹਨਾਂ ਤੇ ਫੌਰੀ ਤੌਰ ਤੇ ਡਿਪਾਰਟਮੈਂਟਲ ਐਕਸ਼ਨ ਲੈਂਦੇ ਹਾਂ।
ਤੁਸੀਂ ਜਾਓਗੇ ਮੈਮ ਚੈਕਿੰਗ ਤੇ?
ਹਾਂਜੀ, ਮੈਂ ਜਾਵਾਂਗੀ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।